ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਠੀਕ ਹੈ ਜੀ। ਜੇ ਤੁਹਾਨੂੰ payout ਦੇ ਵਿੱਚ ਤੁਹਾਡੇ ਫੇਸਬੁੱਕ ਦੇ ਕੋਈ ਵੀ ਪ੍ਰੋਬਲਮ ਆ ਰਹੀ ਹੈ, ਠੀਕ ਹੈ ਜੀ, ਜਾਂ ਤੁਹਾਡੇ ਟੈਕਸ ਫਾਰਮ ਦੀ, ਠੀਕ ਹੈ ਜੀ, ਵਾਰ-ਵਾਰ ਤੁਹਾਡਾ ਫੇਸਬੁੱਕ ਆਈਡੀ ਕਹਿ ਰਹੀ ਹੈ, ਠੀਕ ਹੈ ਜੀ, ਉਹਦਾ ਟੈਕਸ ਜਿਹੜਾ ਫਾਰਮ ਆ ਤੁਹਾਡਾ ਉਹ ਸਹੀ ਤਰ੍ਹਾਂ ਡਨ ਕਰੋ, ਚਾਹੇ ਤੁਹਾਡਾ payout ਆ ਜਿਹੜਾ ਫੇਸਬੁੱਕ ਦਾ ਉਹ ਗਲਤ ਭਰਿਆ ਗਿਆ ਤਾਂ ਤੁਹਾਨੂੰ ਠੀਕ ਨਹੀਂ ਕਰਨਾ ਆਉਂਦਾ, ਠੀਕ ਹੈ ਜੀ, ਠੀਕ ਕਿਵੇਂ ਹੋਊਗਾ, ਤੇ ਤੁਹਾਨੂੰ ਵਾਰ-ਵਾਰ ਇਹ ਪ੍ਰੋਬਲਮ ਆ ਰਹੀ ਹੈ, ਤੇ ਤੁਹਾਨੂੰ ਅੱਜ ਆਪਾਂ ਦਿਖਾਉਂਦੇ ਹਾਂ, ਠੀਕ ਹੈ ਜੀ, ਕਿਵੇਂ, ਠੀਕ ਹੈ, ਤੁਸੀਂ ਠੀਕ ਕਰਵਾ ਸਕਦੇ ਹੋ। ਤੇ ਤੁਸੀਂ ਵੀ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਕੇ, ਠੀਕ ਹੈ ਜੀ, ਆਪਦੀ ਜਿਹੜੀ ਪ੍ਰੋਬਲਮ ਆ ਉਹ ਠੀਕ ਕਰਵਾ ਸਕਦੇ ਹੋ। ਆਪਣੇ ਕੋਲ ਇੱਕ ਆਈਡੀ ਆਈ ਸੀਗੀ, ਠੀਕ ਹੈ ਜੀ, ਆਈਡੀਆਂ ਤਾਂ ਆਪਣੇ ਕੋਲੇ ਆਉਂਦੀਆਂ ਹੀ ਰਹਿੰਦੀਆਂ ਵਾ, ਤੇ ਅੱਜ ਆਪਣੇ ਕੋਲੇ ਇੱਕ ਵੀਰ ਦੀ ਆਈਡੀ ਆਈ ਸੀਗੀ, ਇਹਨਾਂ ਦੀ payout ਦੀ ਪ੍ਰੋਬਲਮ ਸੀਗੀ, ਠੀਕ ਹੈ ਜੀ, ਜਿਹੜੀ ਠੀਕ ਨਹੀਂ ਹੋ ਰਹੀ ਸੀਗੀ, ਵਾਰ-ਵਾਰ ਪ੍ਰੋਬਲਮ ਆ ਰਹੀ ਸੀਗੀ। ਤੁਹਾਨੂੰ ਮੈਂ ਵੀਡੀਓ ਦਿਖਾਉਣ ਤੋਂ ਪਹਿਲਾਂ ਹੀ, ਆਈਡੀ ਦਿਖਾਉਣ ਤੋਂ ਪਹਿਲਾਂ ਦੱਸ ਦੇਵਾਂ, ਜੇ ਤੁਸੀਂ, ਠੀਕ ਹੈ ਜੀ, ਤੁਹਾਨੂੰ ਵੀ payout, ਤੁਹਾਨੂੰ ਵੀ ਫੇਸਬੁੱਕ ਨੇ ਕਿਹਾ ਵਾ ਅਪਡੇਟ ਕਰਨ ਨੂੰ ਚਾਹੇ ਭਰਨ ਨੂੰ, ਤੁਸੀਂ ਪਹਿਲੀ ਵਾਰੀ payout ਭਰਨਾ ਵਾ ਤੇ ਤੁਸੀਂ ਕਿਸੇ ਜਾਣਕਾਰ ਬੰਦੇ ਤੋਂ payout ਭਰਵਾਇਆ ਕਰੋ, ਚਾਹੇ ਮੇਰੇ ਤੋਂ ਚਾਹੇ ਕਿਸੇ ਤੋਂ ਵੀ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਜੇ ਤੁਸੀਂ payout ਗਲਤ ਭਰਦੇ ਹੋ ਤੇ ਤੁਹਾਨੂੰ ਇਹ ਜਿਹੜੀ ਪ੍ਰੋਬਲਮ ਆ ਇਹ ਜ਼ਿਆਦਾ ਹੀ ਪ੍ਰੋਬਲਮ ਦਊਗੀ ਤੇ ਤੁਹਾਨੂੰ ਜਿਹੜੇ ਅੱਗੇ ਜਾ ਕੇ ਇਹਦਾ ਨੁਕਸਾਨ ਹੀ ਹੋ ਸਕਦਾ ਵਾ, ਫਾਇਦਾ ਨਹੀਂ, ਕਿਉਂਕਿ ਇਹਦੇ ਵਿੱਚ ਵਾਰ-ਵਾਰ ਜਿਹੜੀਆਂ ਕੁਛ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਸੀਂ ਸਹੀ ਨਹੀਂ ਕਰ ਸਕਦੇ। ਜੇ payout ਭਰਵਾਉਣਾ ਵਾ ਤਾਂ ਕਿਸੇ ਜਾਣਕਾਰ ਬੰਦੇ ਤੋਂ ਹੀ ਭਰਵਾਇਆ ਕਰੋ। ਜੇ ਤੁਸੀਂ payout ਆਪਦਾ, ਠੀਕ ਹੈ ਜੀ, ਭਰਵਾਉਣਾ ਵਾ ਤੇ ਤੁਸੀਂ ਮੇਰੇ ਤੋਂ ਵੀ ਭਰਵਾ ਸਕਦੇ ਹੋ, ਚਾਹੇ ਤੁਹਾਡੇ payout 'ਚ ਕੋਈ ਪ੍ਰੋਬਲਮ ਆਈ ਹੋਈ ਆ ਨਾਮ ਦੀ, ਠੀਕ ਹੈ ਜੀ, ਡੇਟ ਆਫ ਬਰਥ ਦੀ, ਕਾਸੇ ਦੀ ਵੀ, ਤੇ ਤੁਸੀਂ ਮੇਰੇ ਤੋਂ ਠੀਕ ਵੀ ਕਰਵਾ ਸਕਦੇ ਹੋ। ਆਪਾਂ ਇੱਧਰਲੇ ਬੰਨੇ, ਠੀਕ ਹੈ ਜੀ, ਵੀਰੇ ਦੀ ਆਈਡੀ ਲਾਉਂਦੇ ਆ, ਤੁਸੀਂ ਧਿਆਨ ਦੇ ਨਾਲ ਵੇਖ ਲਓ। ਇੱਧਰਲੇ ਬੰਨੇ ਆਪਾਂ ਸਕਰੀਨਸ਼ਾਟ ਲਾਤਾ ਵਾ। ਵੀਰ ਦਾ ਨਾਂ ਹੈਗਾ ਵਾ ਬਲਕਰਨ ਸਿੰਘ, ਠੀਕ ਹੈ ਜੀ, ਤੇ ਬਲਕਰਨ ਭੁੱਲਰ, ਠੀਕ ਹੈ ਜੀ, ਇਹਨਾਂ ਦਾ ਬਲਕਰਨ ਭੁੱਲਰ ਨਾਂ ਲਿਖਿਆ ਹੋਇਆ ਵਾ। ਤੇ ਜੇ ਆਪਾਂ ਧਿਆਨ ਦੇ ਨਾਲ ਦੇਖੀਏ, ਠੀਕ ਹੈ ਜੀ, ਵੀਰ ਦੇ ਹੈਗੇ ਆ 5200, ਠੀਕ ਹੈ ਜੀ, ਫੋਲੋਵਰ ਆ। ਤੇ ਵੀਰ ਦੇ ਪ੍ਰੋਫੈਸ਼ਨਲ ਡੈਸ਼ਬੋਰਡ ਜਿਹੜਾ ਆਪਾਂ ਉਹ ਖੋਲ੍ਹ ਲਿਆ ਵਾ, ਤੇ ਹੁਣ ਆਪਾਂ ਥੱਲੇ ਜਾਵਾਂਗੇ, ਸਕਰੋਲ ਕਰਾਂਗੇ ਤੇ ਥੱਲੇ ਆਪਾਂ ਜਾਣਾ ਵਾ ਮੋਨੇਟਾਈਜੇਸ਼ਨ ਦੇ ਵਿੱਚ, ਠੀਕ ਹੈ ਜੀ। ਜਾਣ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਇਸ ਪੇਜ ਦੇ ਉੱਪਰ, ਠੀਕ ਹੈ ਜੀ, ਵਰਕ ਸਹੀ ਤਰ੍ਹਾਂ ਹੁੰਦਾ ਨਹੀਂ ਪਿਆ। ਹੁਣ ਆਪਾਂ ਵੀਰ ਨੂੰ ਸਾਰਾ ਦੱਸਾਂਗੇ ਵਰਕ ਕਿਵੇਂ ਕਰਨਾ ਵਾ ਧਿਆਨ ਦੇ ਨਾਲ। ਤੇ ਮੋਨੇਟਾਈਜੇਸ਼ਨ ਖੋਲ੍ਹਣ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਇੱਥੇ ਵੀਰ ਨੂੰ ਪ੍ਰੋਬਲਮ ਜਿਹੜੀ ਆਈ ਹੋਈ ਆ, your earning, ਠੀਕ ਹੈ ਜੀ, expired, ਠੀਕ ਹੈ ਜੀ। ਇਹਨਾਂ ਦੀ ਜਿਹੜੀ 5 ਮਾਰਚ ਤੱਕ ਇਹਨਾਂ ਨੂੰ ਟਾਈਮ ਦਿੱਤਾ ਹੋਇਆ ਵਾ ਵੀ ਤੁਸੀਂ ਪਹਿਲਾਂ ਪਹਿਲਾਂ ਠੀਕ ਕਰਵਾ ਲਓ, ਨਹੀਂ ਤਾਂ ਬਾਅਦ ਚ ਦੇ ਵਿੱਚ, ਠੀਕ ਹੈ ਜੀ, ਜਿਹੜੀ ਪ੍ਰੋਬਲਮ ਹੁੰਦੀ ਆ ਇਹ ਛੇਤੀ ਠੀਕ ਵੀ ਨਹੀਂ ਹੁੰਦੀ। ਤੇ ਮੈਂ ਜਦੋਂ ਇਹਨਾਂ ਦਾ payout ਆ ਜਿਹੜਾ ਸਹੀ ਕਰ ਦਿੱਤਾ ਵਾ, ਠੀਕ ਹੈ ਜੀ, ਇਹ ਰਿਕਾਰਡਿੰਗ ਬਾਅਦ ਚ ਕੀਤੀ ਆ। ਤੇ ਇਹਨਾਂ ਦੀ ਜਿਹੜੀ ਹੋਰ ਵੀ ਟੈਕਸ ਫਾਰਮ ਜਿਹੜਾ ਰਹਿੰਦਾ ਸੀਗਾ ਭਰਨ ਵਾਲਾ, ਪਰ ਜਦੋਂ ਮੈਂ ਇਹਨਾਂ ਦਾ payout ਖੋਲ੍ਹ ਕੇ ਚੈੱਕ ਕੀਤਾ ਤਾਂ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਗਲਤੀਆਂ ਕੀਤੀਆਂ ਹੋਈਆਂ ਸੀਗੀਆਂ। ਇਦੋਂ ਪਹਿਲਾਂ ਵੀ ਪੰਜ ਸਟੈਪ ਹੁੰਦੇ ਆ, ਠੀਕ ਹੈ ਜੀ, ਉਦੋਂ ਪਹਿਲਾਂ ਵਾਲੀਆਂ 'ਚ ਵੀ ਗਲਤ ਕਰੀ ਫਿਰਦੇ ਸੀ। ਤੇ ਮੈਂ A to Z ਸਾਰਾ ਕੁਛ ਇਹਨਾਂ ਦਾ ਜਿਹੜਾ payout ਦਾ ਵਾ, ਸਾਰਾ ਕੁਛ ਨਾਮ, ਡੇਟ ਆਫ ਬਰਥ ਤੇ ਜੋ ਵੀ ਇਹਨਾਂ ਦਾ ਸੀਗਾ ਆਪਣਾ, ਠੀਕ ਹੈ ਜੀ, ਐਡਰੈਸ ਸੀਗਾ, ਸਾਰਾ ਕੁਛ ਆਪਾਂ ਓਕੇ, ਸਾਰਾ ਕੁਛ ਡਨ ਕਰ ਦਿੱਤਾ। ਤੇ ਵੀਰ ਦਾ ਸਟੇਟਸ ਆਪਾਂ ਦੇਖਦੇ ਹਾਂ ਜਿਹੜਾ ਉਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਗ੍ਰੀਨ ਆ, ਬਿਲਕੁਲ ਸਹੀ ਆ ਤੇ ਸਾਰਾ ਕੁਛ ਵੀਰ ਦਾ ਓਕੇ ਚੱਲਦਾ ਪਿਆ ਵਾ।
ਤੇ ਜੇ ਤੁਹਾਨੂੰ ਵੀ, ਠੀਕ ਹੈ ਜੀ, ਕੋਈ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਵੀ ਫੇਸਬੁੱਕ ਦੇ ਉੱਪਰ ਵਰਕ ਕਰਦੇ ਹੋ, ਚਾਹੇ ਪੇਜ ਦੇ ਉੱਪਰ ਕਰਦੇ ਹੋ, ਚਾਹੇ ਪ੍ਰੋਫਾਈਲ ਦੇ ਉੱਪਰ ਕਰਦੇ ਹੋ, ਤੇ ਇੱਦਾਂ ਦੀ ਚੀਜ਼ ਜੇ ਤੁਹਾਡੇ ਵੀ payout ਦੇ ਵਿੱਚ ਆ ਰਹੀ ਹੈ ਤੇ ਤੁਸੀਂ ਇਹਨੂੰ ਇਗਨੋਰ ਨਾ ਕਰੋ, ਠੀਕ ਹੈ ਜੀ, ਇਹਨੂੰ ਛੇਤੀ ਠੀਕ ਕਰਵਾ ਲਓ, ਕਿਉਂਕਿ ਬਾਅਦ ਵਿੱਚ, ਠੀਕ ਹੈ ਜੀ, ਇਹ ਜਿਹੜੀ ਪ੍ਰੋਬਲਮ ਆ ਇਹ ਛੇਤੀ ਠੀਕ ਨਹੀਂ ਹੋਣੀ। ਤੇ ਤੁਸੀਂ ਅੱਜ ਹੀ, ਠੀਕ ਹੈ ਜੀ, ਮੈਨੂੰ ਮੈਸੇਜ ਕਰਕੇ ਇਹ ਵਾਲੀ ਪ੍ਰੋਬਲਮ ਠੀਕ ਕਰਵਾਓ ਤੇ ਤਾਂ ਕਿ ਤੁਹਾਨੂੰ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਊਗਾ ਜੇ, ਠੀਕ ਹੈ ਜੀ। ਤੇ ਜੇ ਤੁਸੀਂ ਨਵੇਂ ਨਵੇਂ, ਠੀਕ ਹੈ ਜੀ, ਫੇਸਬੁੱਕ ਦੇ ਉੱਪਰ ਵਰਕ ਕਰਦੇ ਹੋ, ਚਾਹੇ ਤੁਸੀਂ ਕਰਨਾ ਵਾ, ਤੇ ਤੁਹਾਨੂੰ, ਠੀਕ ਹੈ ਜੀ, ਪਹਿਲੀ ਵਾਰੀ payout ਭਰਨ ਦੀ ਆਪਸ਼ਨ ਆਉਂਦੀ ਪਈ ਹੈ, ਤੇ ਤੁਸੀਂ ਪਲੀਜ਼ ਕੋਈ ਵੀ ਵੀਡੀਓ ਜਾ ਕੇ, ਠੀਕ ਹੈ ਜੀ, ਵੇਖ ਕੇ payout ਨਾ ਭਰਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਕੋਈ ਵੀ ਵੀਡੀਓ ਬਣਾਉਂਦਾ ਵਾ, ਠੀਕ ਹੈ ਜੀ, ਉਹ ਸਹੀ ਤਰੀਕੇ ਦੇ ਨਾਲ ਕੋਈ ਵੀ ਗਾਈਡ ਨਹੀਂ ਕਰਦਾ। Payout ਭਰਨਾ ਇੱਕ ਬਹੁਤ ਵਧੀਆ, ਠੀਕ ਹੈ, ਧਿਆਨ ਵਾਲੀ ਗੱਲ ਆ। ਜੇ ਤੁਸੀਂ payout ਗਲਤ ਭਰਤਾ ਤੇ ਜਾਂ ਬਾਅਦ 'ਚ ਇਹਦੇ ਵਿੱਚ ਪ੍ਰੋਬਲਮ ਬਹੁਤ ਆਉਂਦੀ ਹੈ ਠੀਕ ਕਰਨ ਦੇ ਵਿੱਚ, ਫੇਸਬੁੱਕ ਟੀਮ ਦੇ ਨਾਲ ਲਾਈਵ ਚੈਟ ਗੱਲ ਕਰਨੀ ਪੈਂਦੀ ਹੈ, ਨਹੀਂ ਤਾਂ ਇਹ ਪ੍ਰੋਬਲਮ ਜਿਹੜੀ ਆ ਇਹ ਛੇਤੀ ਠੀਕ ਨਹੀਂ ਹੁੰਦੀ। ਤੇ ਜੇ ਤੁਹਾਨੂੰ ਵੀ ਇੱਦਾਂ ਦੀ ਕੋਈ ਵੀ ਪ੍ਰੋਬਲਮ ਆਈ ਆ, ਠੀਕ ਹੈ, ਅੱਜ ਹੀ ਮੈਨੂੰ ਮੈਸੇਜ ਕਰੋ, ਐਕਸਪਾਇਰ ਹੋਈ ਹੈ ਤੁਹਾਨੂੰ payout, ਠੀਕ ਹੈ, ਤੁਹਾਡਾ, ਚਾਹੇ ਤੁਹਾਡਾ ਟੈਕਸ ਫਾਰਮ ਦਾ ਵਾਰ-ਵਾਰ ਮੈਸੇਜ ਆ ਰਿਹਾ ਵਾ, ਚਾਹੇ ਤੁਹਾਨੂੰ ਨੋਟੀਫਿਕੇਸ਼ਨ ਆ ਰਿਹਾ ਵਾ ਵਾਰ-ਵਾਰ payout ਦਾ, ਤੇ ਤੁਸੀਂ ਅੱਜ ਹੀ, ਠੀਕ ਹੈ ਜੀ, ਮੇਰੇ ਤੋਂ ਆਪਦਾ payout ਭਰਵਾਓ ਤੇ ਅੱਗੇ ਕਮਾਈ ਜਿਹੜੀ ਆਪਦੀ ਸ਼ੁਰੂ ਕਰ ਸਕਦੇ ਹੋ ਤੇ ਤੁਹਾਨੂੰ ਵਧੀਆ ਬੈਨੀਫਿਟ ਹੋਊਗਾ ਤੇ ਤੁਸੀਂ ਵੀ ਪੈਸੇ ਵਧੀਆ ਕਮਾ ਸਕਦੇ ਹੋ। ਤੇ ਜੇ ਤੁਸੀਂ ਫੇਸਬੁੱਕ ਦਾ ਜਾਂ YouTube ਦਾ ਵਰਕ ਸਿੱਖਣਾ ਵਾ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਤਾਂ ਠੀਕ ਹੈ ਜੀ, ਉਹ ਵੀ ਤੁਸੀਂ ਮੇਰੇ ਤੋਂ ਸਿੱਖ ਸਕਦੇ ਹੋ। ਤੁਸੀਂ ਕੁਛ ਨਹੀਂ ਕਰਨਾ, ਜੇ ਤੁਸੀਂ ਪਹਿਲੀ ਵਾਰੀ ਮੈਨੂੰ ਵੇਖ ਰਹੇ ਹੋ, ਠੀਕ ਹੈ ਜੀ, ਤੁਸੀਂ ਮੇਰੀ ਪ੍ਰੋਫਾਈਲ ਨੂੰ ਫੋਲੋ ਕਰਕੇ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ ਤੇ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਾਰਾ ਵਰਕ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਦਊਂਗਾ, ਤੇ ਤੁਸੀਂ ਮੇਰੇ ਨਾਲ ਜੁੜੋ। ਓਕੇ ਜੀ, ਧੰਨਵਾਦ। ਅੱਜ ਦੀ ਵੀਡੀਓ ਇਹੀ ਸੀਗੀ। ਜੇ ਤੁਹਾਨੂੰ ਵੀ ਮੇਰੇ ਤੱਕ ਕੋਈ ਵੀ ਕੰਮ ਹੋਊਗਾ ਤੇ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰਿਓ ਤੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਓਕੇ ਜੀ, ਧੰਨਵਾਦ।